ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਬਾਈ ਹੁਣਾਂ ਕੋਲੇ। ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਇਸ ਘਰ ਦੇ ਵਿੱਚ ਆਉਂਦੀਆਂ। ਅੱਜ ਤਿੰਨ ਨਾਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ ਜੀ, ਜਿਹਦੇ ਵਿੱਚ ਦੋ ਨਾਗ ਇਧਰਲੇ ਪਾਸੇ ਹਨ, ਮੁਰ੍ਹਾ ਨਸਲ ਦੇ ਵਿੱਚ ਝੋਟੀਆਂ ਇਹ, ਠੀਕ ਹੈ। ਇੱਕ ਇਹਨਾਂ ਦੇ ਵਿੱਚ ਵੱਡੀ ਝੋਟੀ ਹੈ ਜੀ, ਇਹ ਬਣਨ ਦੇ ਬਿਲਕੁਲ ਕਾਬਲ ਹੈ। ਹੁਣ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ। ਇਹ ਬਿਲਕੁਲ ਤਿਆਰ ਹੈ ਜੀ ਸੀਮਨ ਲੈਣ ਲਈ। ਬਾਕੀ ਸੋਹਣੀ ਸੁਨੱਖੀ ਹੈ ਤੇ ਸ਼ਕੀਨ ਤਿੰਨੇ ਝੋਟੀਆਂ ਹੀ ਹੋਣਗੀਆਂ ਸਿੰਗਾਂ ਸੁੰਗਾਂ ਤੋਂ, ਤੇ ਬਾਕੀ ਢਾਂਚਿਆਂ ਪੱਖੋਂ ਇਹ ਝੋਟੀਆਂ ਚੰਗੀਆਂ ਹੋਣਗੀਆਂ। ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਵੈਸੇ ਨਾਗ ਸਾਰੇ ਤੋਰ ਕੇ ਦੇਖਾਂਗੇ, ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਆ?
ਵਧੀਆ, ਆਈ ਜਾਂਦਾ ਮਾਲ ਵਧੀਆ?
ਹਾਂ ਹਾਂ, ਵਧੀਆ ਆਈ ਜਾਂਦਾ ਮਾਲ, ਵਿਕੀ ਜਾਂਦਾ ਹੈਗਾ।
ਠੀਕ ਹੈ।
ਇਹਨਾਂ ਉਹ ਲੈ ਕੇ ਜਾਂਦਾ ਹੈਗਾ, ਗਾਗੂ ਕੰਮ ਦੇ ਜਾਂਦੇ ਰਹਿੰਦੇ ਆ।
ਬਾਕੀ ਮਾਲ ਸਾਫ ਸੁਥਰਾ ਹੈ ਨਾ?
ਹਾਂ ਹਾਂ, ਸੁਧਰਾ ਜੀ ਆਪਣੇ ਕੋਲ।
ਠੀਕ ਹੈ। ਅੱਛਾ, ਇੱਕ ਵਾਰੀ ਆਪਣਾ ਨਾਂ ਤੇ ਮਾੜਾ ਜਿਹਾ ਐਡਰੈਸ ਕਨਫਰਮ ਕਰ।
ਨਾਮ ਨਾਮ ਅਨਮੋਲ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ।
ਅੱਛਾ, ਬਿਨਾਂ ਵੀਡੀਓ ਤੋਂ ਵੀ ਕੋਈ ਨਾ ਕੋਈ ਪਸ਼ੂ ਖੜਾ ਹੀ ਹੁੰਦਾ?
ਹਾਂ ਹਾਂ, ਵਿਕੀ ਜਾਂਦੇ, ਖੜੇ ਵੀ ਰਹਿੰਦੇ ਆਪਣੇ ਕੋਲੇ, ਦੋ ਚਾਰ ਪਸ਼ੂ ਖੜੇ ਹੁੰਦੇ ਆ ਤੇ ਆ ਕੇ ਆ ਕੇ ਲੈ ਵੀ ਜਾਂਦੇ ਕੋਈ।
ਠੀਕ ਹੈ,
ਤੇ ਆਪਾਂ ਵੀਡੀਓ ਜ਼ਰੂਰੀ ਜ਼ਰੂਰ ਪਾਈ ਦੀ, ਚੰਗੇ ਨਾ ਹੋਵੇ ਨਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ
ਤੇ ਦੋ ਨਾਗ ਤਾਂ ਛੋਟੇ ਤੇ ਐਂਡ ਵਾਲੀ ਝੋਟੀ ਤਾਂ ਬਣਨ ਵਾਲੀ ਹੈ ਨਾ?
ਹਾਂਜੀ ਹਾਂਜੀ, ਬਣਨ ਵਾਲੇ ਉਹ ਦੱਸਿਆ ਜੀ।
ਅੱਛਾ,
ਹਾਂ, ਪੰਦਰਾਂ ਕੁ ਦਿਨਾਂ ਹੀ ਦੱਸਿਆ ਵਾ ਕਿ ਆਪਾਂ ਖਾਲੀ ਕਰਕੇ ਦੇਵਾਂਗੇ।
ਬਣੀ ਦੱਸਿਆ?
ਹਾਂ ਹਾਂ, ਬਣੀ ਦੱਸਿਆ ਜੀ।
ਠੀਕ ਹੈ, ਚਲ ਐਂਡ ਤੇ ਵੇਖਾਂਗੇ ਉਹ। ਅੱਛਾ, ਜਿਹੜੀ ਇਹ ਪਹਿਲੇ ਨੰਬਰ ਤੇ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੋ ਗਈ ਹੈ?
ਹਾਂਜੀ ਹਾਂਜੀ ਹਾਂਜੀ। ਇਹ ਵੀਰੇ ਸਾਲ ਤੇ ਗਿਆਰਾਂ ਮਹੀਨੇ ਦੇ ਵਿੱਚ ਵਿੱਚ, ਸਾਲ ਦੀ ਮੰਨ ਕੇ ਚੱਲੋ। ਹਾਂਜੀ ਹਾਂ ਹਾਂਜੀ ਹਾਂਜੀ।
ਅੱਛਾ, ਫਿਰ ਤਾਂ ਯਾਰ ਇਹਦੀ ਗਰੋਥ ਗਰੂਥ ਬੜੀ ਚੰਗੀ ਹੈ। ਲੈ ਹੀ ਮਾੜੀ ਜਿਹੀ ਲੈ ਖੋਲ ਕੇ।
ਇਹਦਾ ਬਹੁਤ ਚੰਗੀ ਮੱਝ ਦੀ ਹੈ ਜੀ, ਬਹੁਤ ਕੱਦ ਕਾਠ ਸੀ ਮੱਝ ਦਾ।
ਠੀਕ ਹੈ। ਅੱਛਾ
ਇਹ ਵੀ ਆਪਾਂ ਬਸ ਲਿਆਂਦੀ ਹੈ ਜਿੱਦ ਕਰਕੇ, ਤੁਹਾਨੂੰ ਪਤਾ ਹੈਗਾ ਇਹ ਨਾ ਕੌਣ ਦਿੰਦਾ ਹੈਗਾ।
ਅੱਛਾ, ਠੀਕ ਹੈ। ਬਾਕੀ ਕੱਟੀ ਦੋਸਤੋ ਇਹ ਬੜੀ ਸੋਹਣੀ ਹੈ, ਗਰੋਥ ਉਮਰ ਦੇ ਹਿਸਾਬ ਨਾਲ ਇਹਦੀ ਬੜੀ ਚੰਗੀ ਹੈ, ਤੇ ਬਾਕੀ ਸਿੰਗਾਂ ਸੁੰਗਾਂ ਦਾ ਤੁਸੀਂ ਅੰਦਾਜ਼ਾ ਲਾ ਲਿਓ, ਉਮਰ ਤਕਰੀਬਨ ਇੰਨੀ ਔਖੀ ਹੋਣੀ ਹੈ।
ਹਾਂ
ਆ ਲਓ ਦੋਸਤੋ, ਸਰੀਰ ਦੀ ਬਣਾਵਟ ਦੇਖੋ ਇਹਦੀ ਕੱਟੀ ਦੀ, ਠੀਕ ਹੈ। ਐਨ ਸਾਰੀ ਗੋਲ ਪਿੰਡੇ ਦੀ ਹੈ, ਪੱਧਰੇ ਸਰੀਰ ਦੀ ਹੈ, ਉਮਰੋਂ ਤਕਰੀਬਨ ਇੱਕ ਸਾਲ ਦੇ ਘੇਰੇ ਦੇ ਵਿੱਚ ਆ ਤੇ ਸਿੰਗ ਸੁੰਗ ਗਲਾਈ ਦੇ ਵਿੱਚ ਆ। ਅੱਛਾ, ਦੱਸਿਆ ਕਿਹੜੇ ਸੀਮਨ ਦੀ ਹੈ ਜਾਂ ਇਹਦਾ ਮਾਂ ਵਗੈਰਾ ਦਾ ਦੁੱਧ ਪਤਾ ਹੋਵੇ?
ਵੀਰੇ, ਐ ਨਾ ਦੱਸਿਆ ਤਾਂ ਹੈਗਾ ਆਪਾਂ ਨੂੰ, ਪਰ ਆਪਾਂ ਦੱਸਿਆ ਨਹੀਂ ਕਿਸੇ ਨੂੰ, ਦੱਸਣਾ ਨਹੀਂ।
ਅੱਛਾ, ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਕਿਹੜਾ ਕੋਲੇ ਹੁੰਨੇ ਆ ਨਾ। ਹਾਂਜੀ
ਲੋ ਦੋਸਤੋ, ਬਾਈ ਦਾ ਕਹਿਣ ਦਾ ਮਤਲਬ ਇਹੀ ਹੈ ਵੀ ਇਹ ਆਪਦੀ ਨਿਰਖ ਪਰਖ ਕਰਕੇ ਪਸ਼ੂ ਨੂੰ ਖਰੀਦਦੇ ਆ, ਤੇ ਗਾਹਾਂ ਵੀ ਜਿਹੜੇ ਵੀਰ ਭਰਾ ਨੇ ਖਰੀਦ ਖਰੀਦਦਾਰੀ ਕਰਨੀ ਹੈ, ਉਹ ਵੀ ਆਪਣੀ ਸਮਝਦਾਰੀ ਨਾਲ ਕਰੇ।
ਹਾਂਜੀ ਹਾਂਜੀ ਹਾਂਜੀ। ਝੋਲੀ ਦੇਖੋ ਜੀ।
ਲੋ ਦੋਸਤੋ, ਥਣ ਝੋਲੀ ਦੇਖ ਲਓ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ ਵੀ ਜੇ ਚੰਗਾ ਸੀਮਨ ਲਵਾਵਾਂਗੇ ਜਾਂ ਚੰਗਾ ਮਿੱਤਰ ਮਦਰ ਮਿਲਕ ਹੋਊਗੇ ਤਾਂ ਹੀ ਇਦਾਂ ਦੀ ਕੱਟੀ ਸਾਂਭਦੀ ਹੈ।
ਹੂੰ ਹੂੰ
ਰੇਟ ਬਾਈ ਕੀ ਸੋਚਿਆ ਇਹਦਾ?
ਰੇਟ ਬਿਆਲੀ ਹਜ਼ਾਰ ਰੁਪਏ ਵੀਰੇ।
ਬਿਆਲੀ ਹਜ਼ਾਰ ਪਹਿਲੇ ਨੰਬਰ ਵਾਲੀ।
ਹਾਂਜੀ, ਪਹਿਲੇ ਨੰਬਰ ਵਾਲੀ ਦੇ।
ਠੀਕ ਹੈ ਦੋਸਤੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਤੋਰ ਕੇ ਦਿਖਾਤੀ ਜੀ ਕੱਟੀ, ਬਿਆਲੀ ਹਜ਼ਾਰ ਰੇਟ। ਵੈਸੇ ਸੀਲ ਸਾਊ ਹੈ, ਕੋਈ ਲੂਤ ਲੂਤ ਨਹੀਂ ਕਰਦੀ ਕਿ ਤੁਹਾਨੂੰ ਪਤਾ ਹੀ ਹੈ ਵੀ ਛੋਟੀ ਛੋਟੀਆਂ ਕੱਟੀਆਂ ਬੜੀਆਂ ਤੰਗ ਕਰਦੀਆਂ। ਇਹਦੇ ਜਿਵੇਂ ਮਰਜ਼ੀ ਹੱਥ ਮਾਰੋ ਤੇ ਹਾਂ, ਆ ਲਓ ਦੋਸਤੋ, ਠੀਕ ਹੈ।
ਇਹਦਾ ਬਹੁਤ, ਹਾਂ ਹਾਂ, ਜਿਵੇਂ ਮਰਜ਼ੀ ਹੱਥ ਮਾਰੀ ਜਾਵੇ। ਲੈ ਆ ਦੇਖੋ,
ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ,
ਬਹੁਤ ਸੀਲ ਠੰਡੀ ਦਾ, ਜਿੰਨੀ ਕਹਦੇ ਉਨੀ ਹੈ ਬਾਈ ਜੀ।
ਠੀਕ ਹੈ। ਅੱਛਾ, ਜਿਹੜੀ ਦੂਜੇ ਨੰਬਰ ਤੇ, ਇਹ ਵੀ ਮਾੜੀ ਜੀ ਕੱਢ ਲਈ ਬਾਹਰ।
ਸਿੰਗ ਤਿੰਨੇ ਝੋਟੀਆਂ ਦੇ ਇਹਨਾਂ ਦੇ ਬੜੇ ਸੋਹਣੇ ਆ, ਛੋਟੇ ਛੋਟੇ ਸਿੰਗ ਤੇ ਗਲਾਈ ਦੇ ਵਿੱਚ ਆ, ਠੀਕ ਹੈ।
ਆਹ ਦੇਖ ਅਮਰਜੀਤ ਬਾਈ, ਸਿੰਗ ਵੇਖ ਤੂੰ, ਡੇਢ ਸਾਲ ਦੀ ਹੈ ਹਜੇ ਤੇ ਸਿੰਗ ਵੇਖ ਲੈ ਕਿੰਨਾ ਮੋੜਦੇ ਆ।
ਦੂਜੇ ਹਾਂ ਆ ਲਓ ਜੀ, ਠੀਕ ਹੈ, ਡੇਢ ਸਾਲ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਤਕਰੀਬਨ ਡੇਢ ਸਾਲ ਦੇ ਘੇਰੇ ਦੇ ਵਿੱਚ ਉਮਰ ਹੈ। ਤੇ ਰੇਟ ਬਾਈ ਇਹਦਾ?
ਰੇਟ ਦਾ ਛੱਤੀ ਹਜ਼ਾਰ ਰੁਪਈਆ ਜੀ।
ਦੋਸਤੋ ਛੱਤੀ ਹਜ਼ਾਰ ਰੇਟ ਕੱਟੀ ਦਾ।
ਰੰਗ ਰੰਗ ਬਹੁਤ ਚੰਗਾ ਲੱਗਿਆ ਜੀ,
ਇਹਦਾ ਵੀ ਰੰਗ ਰੁੰਗ ਬੜਾ ਸੋਹਣਾ ਤੇ ਉਮਰ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਵੀ ਸਹੀ ਹੈ। ਹੋਰ ਤਿੰਨ ਚਾਰ ਮਹੀਨੇ ਸਾਂਭ ਕੇ ਝੋਟੀ ਆਸ ਲੱਗਣ ਵਾਲੀ ਹੈ। ਮੂੰਹ ਦੀ ਬੜੀ ਸੋਹਣੀ ਹੈ ਤੇ ਬਰੀਕੀਆਂ ਦੇ ਵਿੱਚ ਹੈ ਝੋਟੀ ਇਹ।
ਬਹੁਤ ਸਿੰਘ ਸੁੰਗ ਬਹੁਤ ਕੁੰਡਾ ਲੱਗਿਆ ਇਹਨੂੰ,
ਸਿੰਗ ਬਿਲਕੁਲ ਬਰੀਕ ਤੇ ਕੁੰਡੇ ਸਿੰਗ ਦੀ ਹੋਊਗੀ ਤੇ ਰੰਗ ਐਨ ਬਿਲਕੁਲ ਬਲੈਕ ਰੰਗ ਹੋਊਗਾ ਦੋਸਤੋ। ਪੁੜੇ ਪਾੜੇ ਦੇਖੋ ਬਿਲਕੁਲ ਚੱਕਵੇਂ ਹੋਣਗੇ ਤੇ ਪੱਧਰੇ ਸਰੀਰ ਦੀ ਹੈ ਇਹ ਝੋਟੀ।
ਬਹੁਤ ਚੱਕਵੇਂ ਆ ਜੀ ਪੁੜੇ ਪੜੇ।
ਤੁਹਾਨੂੰ ਦੋਸਤੋ ਦੂਜੇ ਨੰਬਰ ਤੇ ਦਿਖਾ ਰਿਹਾ। ਰੇਟ ਕਿੰਨਾ ਦੱਸਿਆ ਇਹਦਾ?
ਛੱਤੀ ਹਜ਼ਾਰ ਰੁਪਈਆ ਵੀਰੇ।
ਛੱਤੀ ਹਜ਼ਾਰ ਦੋਸਤੋ ਡਿਮਾਂਡ ਕੀਤੀ ਹੈ ਜੀ, ਬਾਕੀ ਮਾਨਤਾਨ ਮੌਕੇ ਦੇ ਉੱਤੇ ਹੋਊਗਾ।
ਹਾਂਜੀ, ਇਹ ਵੀ ਬਹੁਤ ਸੀਲ ਠੰਡੀ ਹੈ ਜੀ।
ਜਿਹੜੇ ਵੀਰ ਭਰਾ ਨੂੰ ਪਸੰਦ ਆਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਰੇਟ ਦੇ ਵਿੱਚੋਂ ਮਾਨਤਾਨ ਹੋ ਜਾਣਾ।
ਕੋਈ ਨਾ ਕੋਈ ਨਾ ਕਰਾਂਗੇ, ਜ਼ਰੂਰ ਕਰਾਂਗੇ ਮਾਨਦਾਨ।
ਤੇ ਜਿਹੜੀ ਤੀਜੇ ਨੰਬਰ ਤੇ ਝੋਟੀ ਖੜੀ ਹੈ, ਇਹ ਵੈਸੇ ਬਾਈ ਕਹਿੰਦਾ ਵੀ ਪੰਦਰਾਂ ਕੁ ਦਿਨਾਂ ਦੀ ਬਣੀ ਹੈ, ਠੀਕ ਹੈ, ਤੇ ਖਾਲੀ ਕਰਕੇ ਲਿਆਂਦੇ ਤੇ ਖਾਲੀ ਕਰਕੇ ਦੇਣੀ ਹੈ।
ਹਾਂਜੀ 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 ਹਾਂਜੀ। ਖਾਲੀ ਕਰਕੇ ਹੀ ਦੇਵਾਂਗੇ।
ਗਾਹਾਂ ਵਾਲੀ ਦੀ ਕਿਸਮਤ ਹੈ ਜੇ ਰਹਿ ਜੇ। ਤੇ ਖੋਲ ਲਈ ਮਾੜੀ ਜੀ, ਬਾਹਰ ਕੱਢ ਲਿਆਈ ਇਹਨੂੰ ਵੀ।
ਇਹ ਵੀ ਬਹੁਤ ਸੀਲ ਠੰਡੀ ਹੈ ਬਾਈ ਜੀ।
ਢਾਂਚੇ ਪੱਖੋਂ ਦੋਸਤੋ ਇਹ ਵੀ ਝੋਟੀ ਬੜੀ ਕਮਾਲ ਦੀ ਹੈ, ਠੀਕ ਹੈ। ਤੇ ਹੋਰ ਤੁਸੀਂ ਪੰਦਰਾਂ ਕੁ ਦਿਨ ਬਾਈ ਦੱਸਦਾ।
ਸਿੰਘ ਦੇਖ ਅਮਰਜੀਤ ਬਾਈ, ਇਹਦੇ ਵੀ ਨਾਲ ਹੀ ਮੋੜ ਲਿਆ ਇਹਨੇ ਵੀ।
ਹਾਂ, ਉਮਰੋਂ ਕਿੰਨੀ ਕੁ ਹੋਊਗੀ ਬਾਈ ਇਹ?
ਇਹ ਦੋ ਸਾਲਾਂ ਦੀ ਹੈ ਵੀਰੇ।
ਖੀਰੀ ਹੋਊ ਹਜੇ ਤਾਂ।
ਹਾਂ ਹਾਂ, ਖੀਰੀ ਆਈ, ਖੀਰੀ ਜਮਾਂ ਖੀਰੀ।
ਠੀਕ ਹੈ,
ਦੁੱਧ ਵਾਲੇ ਦੰਦਾਂ 'ਚ ਆਪਾਂ ਪਸ਼ੂ ਲਿਆਉਂਦੇ ਆ ਵੇਖ ਕੇ, ਆ ਪਸੰਦ ਲੱਗੇ ਨਾ ਫੇਰ ਹੀ ਪਸ਼ੂ ਲਿਆਈਦਾ ਆਪਾਂ।
ਠੀਕ ਹੈ। ਆ ਲਓ ਦੋਸਤੋ ਝੋਟੀ ਇਹ ਵੀ ਬਹੁਤ ਕਮਾਲ ਦੀ ਹੈ, ਦੇਖੋ ਇਹਦਾ ਢਾਂਚਾ ਦੇਖੋ ਦੋਸਤੋ, ਤੇ ਇਹਦੀ ਸਰੀਰ ਦੀ ਜਿਹੜੀ ਬਣਾਵਟ ਹੈ ਉਹ ਦੇਖੋ ਕਿੱਡੀ ਸੋਹਣੀ ਹੈ ਜੀ।
ਬਹੁਤ ਸੀਲ ਠੰਡੀ ਬਹੁਤ ਹੈ। ਨਾ ਪੁੱਤ
ਬਾਕੀ ਮੂੰਹ ਮਾਂ ਦੀ ਦੇਖੋ, ਠੀਕ ਹੈ ਜੀ, ਸਿੰਗ ਬਿਲਕੁਲ ਛੋਟੇ ਛੋਟੇ ਤੇ ਨਾਲ ਹੀ ਗੋਲ ਕੀਤੇ ਹੋਏ ਆ।
ਮੋੜੀ ਜਾਵਾਂਗੇ।
ਪੰਦਰਾਂ ਕੁ ਦਿਨ ਹੋ ਗਏ ਬਾਈ ਕਹਿੰਦਾ ਬਣੀ ਹੈ, ਠੀਕ ਹੈ ਜੀ, ਤੇ ਦੇਣੀ ਬਾਈ ਹੁਣਾਂ ਨੇ ਖਾਲੀ ਕਰਕੇ ਹੀ ਹੈ। ਉਹ ਗਾਹਾਂ ਵਾਲੇ ਦੀ ਕਿਸਮਤ ਹੈ, ਜੇ ਗੱਭਣ ਨਿਕਲ ਆਵੇ ਤੇ ਹੋਰ ਤੁਸੀਂ ਦੋਵਾਂ ਮਹੀਨਿਆਂ ਤੱਕ ਇਹਨੂੰ ਚੈੱਕ ਕਰਾ ਕੇ ਜੇ ਗੱਭਣ ਹੋ ਜੇ ਤਾਂ ਸਭ ਨਾਲੋਂ ਵਧੀਆ, ਨਹੀਂ ਤਾਂ ਤੁਸੀਂ ਸੀਮਨ ਨੂੰ ਲਵਾ ਸਕਦੇ ਹੋ, ਇਹ ਸਹੀ ਹੈ ਬਿਲਕੁਲ।
ਕਿਸਮਤ ਹੈ ਕਿਸਮਤ ਉਹਦਾ।
ਰੇਟ ਬਾਈ ਕੀ ਸੋਚਿਆ ਇਹਦਾ?
ਹਾਂਜੀ, ਰੇਟ ਸੰਤਾਲੀ ਹਜ਼ਾਰ ਰੁਪਈਆ ਜੀ।
ਰੇਟ ਕੀ ਹੈ? ਸੰਤਾਲੀ ਹਜ਼ਾਰ, ਠੀਕ ਹੈ ਦੋਸਤੋ।
ਹਾਂਜੀ, ਕੋਈ ਨਾ ਮਾਨਦਾਨ ਕਰਾਂਗੇ ਫੁੱਲ, ਜਿਹੜਾ ਬਾਈ ਆਊਗਾ ਜਾਂ ਕੋਈ ਫੋਨ ਤੇ ਗੱਲ ਕਰੂਗਾ, ਪੂਰਾ ਮਾਨਦਾਨ ਕਰਾਂਗੇ ਆਪਾਂ ਜੀ।
ਹਾਂ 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 ਠੀਕ ਹੈ ਦੋਸਤੋ, ਥਣ ਚਾਰ ਨਿਖੜਵੇ ਹੋਣਗੇ। ਸੰਤਾਲੀ ਹਜ਼ਾਰ, ਸੰਤਾਲੀ ਹਜ਼ਾਰ ਦੋਸਤੋ ਡਿਮਾਂਡ, ਤੇ ਬਾਕੀ ਮੌਕੇ ਦੇ ਉੱਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਸੰਤਾਲੀ ਹਜ਼ਾਰ।
ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਨੰਬਰ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ, ਠੀਕ ਹੈ ਜੀ। ਤਿੰਨੇ ਨਾਗ ਹੀ ਵੈਸੇ ਤੁਹਾਨੂੰ ਤੋੜ ਕੇ ਦਿਖਾਤੇ ਜੀ, ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਪ੍ਰੋਪਰ ਤਸੱਲੀ ਕਰਕੇ ਦੋਸਤੋ ਖਰੀਦ ਲਿਓ। ਰੇਟ ਦੇ ਵਿੱਚੋਂ ਸਾਰੇ ਦੇ ਵਿੱਚੋਂ ਲੈਸ ਹੋਊਗਾ।
ਆ ਕੋਈ ਨਾ ਕੋਈ ਨਾ ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।